ਮੇਰੇ ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਦੋਸਤੋ, ਤੁਹਾਡੇ ਆਪਣੇ ਹੀ ਚੈਨਲ Boha Bol ਤੇ ਨਿਰੰਜਣ ਬੋਹਾ ਵੱਲੋਂ ਤੁਹਾਡਾ ਬਹੁਤ-ਬਹੁਤ ਸਵਾਗਤ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਚੈਨਲ ਤੇ ਹਰ ਬੁੱਧਵਾਰ ਵਾਲੇ ਦਿਨ ਅਸੀਂ ਆਪਣੇ ਲੜੀਵਾਰ ਕਾਲਮ ਕਿਤਾਬਾਂ ਬੋਲਦੀਆਂ ਤਹਿਤ ਪੰਜਾਬੀ ਸਾਹਿਤ ਦੀਆਂ ਨਵੀਆਂ ਛਪੀਆਂ ਪੁਸਤਕਾਂ ਬਾਰੇ ਸੰਵਾਦਕ ਚਰਚਾ ਕਰਦੇ ਹਾਂ। ਅਸੀਂ ਫੈਸਲਾ ਕੀਤਾ ਹੈ ਕਿ ਮਹੀਨੇ 'ਚ ਇੱਕ ਬੁੱਧਵਾਰ ਵਾਲੇ ਦਿਨ ਅਸੀਂ ਸੰਸਾਰ ਦੀ ਕਿਸੇ ਬਹੁਤ ਚਰਚਿਤ ਤੇ ਕਲਾਸਿਕ ਪੁਸਤਕ ਬਾਰੇ ਆਪਣੇ ਵਿਚਾਰਾਂ ਦੀ ਸਾਂਝ ਤੁਹਾਡੇ ਨਾਲ ਪਾਈਏ। ਇਸ ਲੜੀ ਤਹਿਤ ਅੱਜ ਆਪਾਂ ਹਿੰਦੀ ਭਾਸ਼ਾ ਦੇ ਵੱਡੇ ਨਾਵਲਕਾਰ ਧਰਮਵੀਰ ਭਾਰਤੀ ਦੇ ਪ੍ਰਸਿੱਧ ਨਾਵਲ ਗੁਨਾਹੋਂ ਕਾ ਦੇਵਤਾ ਬਾਰੇ ਆਪਣੇ ਵਿਚਾਰਾਂ ਦੀ ਸਾਂਝ ਆਪਸ ਵਿੱਚ ਪਾਵਾਂਗੇ। ਦੋਸਤੋ, ਇਸ ਨਾਵਲ ਨੂੰ ਪੰਜਾਬੀ ਭਾਸ਼ਾ 'ਚ ਅਨੁਵਾਦ ਕਰਨ ਦਾ ਕਾਰਜ ਭਾਰਤੀ ਸਾਹਿਤ ਅਕਾਦਮੀ ਅਨੁਵਾਦ ਪੁਰਸਕਾਰ ਜੇਤੂ ਅਨੁਵਾਦਕ ਜਗਦੀਸ਼ ਰਾਏ ਕੁਲਰੀਆਂ ਵੱਲੋਂ ਕੀਤਾ ਗਿਆ ਹੈ ਤੇ ਇਸ ਨੂੰ ਮਾਨ ਬੁੱਕ ਸਟੋਰ ਤੁੰਗਵਾਲੀ ਬਠਿੰਡਾ ਨੇ ਛਾਪਿਆ ਹੈ। 1949 'ਚ ਛਪੇ ਹਿੰਦੀ ਭਾਸ਼ਾ ਦੇ ਇਸ ਨਾਵਲ ਨੂੰ ਮਿਲੀ ਹਰਮਨ ਪਿਆਰਤਾ ਨੇ ਨਵੇਂ ਕੀਰਤੀਮਾਨ ਸਥਾਪਿਤ ਕਰਦਿਆਂ ਆਪਣੇ ਲੇਖਕ ਧਰਮਵੀਰ ਭਾਰਤੀ ਨੂੰ ਮੁਨਸ਼ੀ ਪ੍ਰੇਮ ਚੰਦ ਤੋਂ ਬਾਅਦ ਹਿੰਦੀ ਭਾਸ਼ਾ ਦਾ ਸਭ ਤੋਂ ਵੱਧ ਪੜ੍ਹਿਆ ਜਾਣ ਵਾਲਾ ਨਾਵਲਕਾਰ ਬਣਾ ਦਿੱਤਾ। ਇਸ ਕਲਾਸਿਕ ਨਾਵਲ ਦੇ ਹੁਣ ਤੱਕ 100 ਤੋਂ ਵੱਧ ਐਡੀਸ਼ਨ ਛਪ ਚੁੱਕੇ ਨੇ ਤੇ ਇਹ ਲਗਭਗ ਹਰ ਭਾਰਤੀ ਭਾਸ਼ਾ 'ਚ ਅਨੁਵਾਦ ਹੋ ਚੁੱਕਿਆ ਹੈ। ਪੌਣੀ ਸਦੀ ਬੀਤ ਜਾਣ 'ਤੇ ਵੀ ਇਸ ਨਾਵਲ ਨੇ ਆਪਣੇ ਲਈ ਨਵੇਂ ਪਾਠਕ ਪੈਦਾ ਕੀਤੇ ਜਾਣ ਦੀ ਯੋਗਤਾ ਨੂੰ ਬਰਕਰਾਰ ਰੱਖਿਆ ਹੋਇਆ ਹੈ। ਇਸ ਨਾਵਲ ਦਾ ਤਾਣਾ ਬਾਣਾ ਆਤਮਿਕ ਪਿਆਰ, ਆਦਰਸ਼, ਨੈਤਿਕਤਾ ਤੇ ਜਿਸਮਾਨੀ ਲੋੜਾਂ ਦੇ ਆਪਸੀ ਦਵੰਦ ਦੀਆਂ ਸੂਖਮ ਤੰਦਾਂ ਰਾਹੀਂ ਬੁਣਿਆ ਗਿਆ ਹੈ।
ਨਾਵਲ ਮੁਹੱਬਤ ਨੂੰ ਰੱਬੀ ਭਗਤੀ ਵਰਗੇ ਪਵਿੱਤਰ ਜਜ਼ਬੇ ਵਜੋਂ ਪਰਿਭਾਸ਼ਿਤ ਕਰਦਾ ਹੈ ਤੇ ਕੁਰਬਾਨੀ ਤੇ ਸਮਰਪਣ ਨੂੰ ਇਸ ਦਾ ਸ਼ੁੱਧ ਤੇ ਕੁਦਰਤੀ ਪ੍ਰਗਟਾਵਾ ਮੰਨਦਾ ਹੈ। ਦੋਸਤੋ, ਜਿਹੜੇ ਮਨੁੱਖੀ ਜਜ਼ਬੇ ਸਮੱਗਰ ਰੂਪ 'ਚ ਸ਼ਬਦਾਂ ਵਿੱਚ ਪਰਿਭਾਸ਼ਿਤ ਨਹੀਂ ਕੀਤੇ ਜਾ ਸਕਦੇ, ਉਹਨਾਂ 'ਚੋਂ ਮੁਹੱਬਤ ਦਾ ਜਜ਼ਬਾ ਸਭ ਤੋਂ ਨਿਵੇਕਲੀ ਪਛਾਣ ਰੱਖਦਾ ਹੈ। ਨਾਵਲ ਦੇ ਪਾਤਰ ਚੰਦਰ ਕਪੂਰ ਤੇ ਸੁਧਾ ਦੇ ਮੁਹੱਬਤ ਦੀ ਕਹਾਣੀ ਵੀ ਅਕੱਥ ਹੈ ਤੇ ਨਾਵਲ ਇਸ ਨੂੰ ਸੰਕੇਤਾਂ ਰਾਹੀਂ ਹੀ ਕਥਨ ਦਾ ਯਤਨ ਕਰਦਾ ਹੈ। ਚੰਦਰ ਕਪੂਰ ਆਪਣੇ ਪ੍ਰੋਫੈਸਰ ਗੁਰੂ ਸ਼ੁਕਲਾ ਦਾ ਸਤਿਕਾਰ ਰੱਬ ਤੋਂ ਵੀ ਵੱਧ ਕੇ ਕਰਦਾ ਹੈ ਤੇ ਸੁਧਾ ਉਸ ਦੇ ਇਸੇ ਪ੍ਰੋਫੈਸਰ ਦੀ ਧੀ ਹੈ। ਭਾਵੇਂ ਚੰਦਰ ਖੁਦ ਜਾਤ ਪਾਤ ਤੇ ਵਰਨ ਵਿਵਸਥਾ ਦਾ ਵਿਰੋਧੀ ਹੈ ਤੇ ਉਸ ਨੂੰ ਇਹ ਵੀ ਯਕੀਨ ਹੈ ਕਿ ਇਸ ਵਿਵਸਥਾ ਦਾ ਅੰਤ ਨਿਸ਼ਚਿਤ ਹੈ, ਪਰ ਉਹ ਇਸ ਵਿਵਸਥਾ ਨਾਲ ਮਾਨਸਿਕ ਤੌਰ 'ਤੇ ਜੁੜੇ ਆਪਣੇ ਗੁਰੂ ਦੇ ਆਦਰਸ਼ ਨੂੰ ਆਪਣੇ ਵਿਅਕਤੀਗਤ ਵਿਚਾਰਾਂ ਨਾਲੋਂ ਵੱਧ ਅਹਿਮੀਅਤ ਦੇਣ ਵਾਲਾ ਇਨਸਾਨ ਹੈ। ਆਪਣੇ ਪ੍ਰਤੀ ਬਣੇ ਗੁਰੂ ਦੇ ਵਿਸ਼ਵਾਸ ਤੇ ਆਪਣੀ ਮੁਹੱਬਤ ਵਿੱਚੋਂ ਇੱਕ ਦੀ ਚੋਣ ਕਰਨ ਦੇ ਦਵੰਦ ਚੋਂ ਲੰਘਦਿਆਂ ਉਹ ਸਰੀਰਕ ਵਾਸ਼ਨਾਵਾਂ ਤੋਂ ਉੱਪਰ ਉੱਠ ਕੇ ਗੁਰੂ ਦਾ ਵਿਸ਼ਵਾਸ ਜਿੱਤਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਸਥਿਤੀ ਸੁਲਝਣ ਦੀ ਬਜਾਏ ਹੋਰ ਉਲਝ ਜਾਂਦੀ ਹੈ। ਉਸ ਦੀ ਅਜਿਹੀ ਕੋਸ਼ਿਸ਼ ਉਸ ਨੂੰ ਸੁਧਾ ਦੀਆਂ ਨਜ਼ਰਾਂ 'ਚ ਤਾਂ ਦੇਵਤਾ ਬਣਾ ਦਿੰਦੀ ਹੈ, ਪਰ ਉਹ ਆਪਣੀਆਂ ਨਜ਼ਰਾਂ 'ਚ ਇਸ ਅਪਰਾਧ ਬੋਧ ਦਾ ਸ਼ਿਕਾਰ ਹੋ ਜਾਂਦਾ ਹੈ ਕਿ ਉਹ ਸੁਧਾ ਨਾਲ ਨਿਆਂ ਨਹੀਂ ਕਰ ਰਿਹਾ। ਆਪਣੇ ਗੁਰੂ ਦਾ ਵਿਸ਼ਵਾਸ ਜਿੱਤਣ ਲਈ ਉਹ ਆਪਣੇ ਪਿਆਰ ਦੀ ਬਲੀ ਵੀ ਦਿੰਦਾ ਹੈ ਤੇ ਸੁਧਾ ਨੂੰ ਵੀ ਮਜਬੂਰ ਕਰਦਾ ਹੈ ਕਿ ਉਹ ਆਪਣੇ ਪਿਤਾ ਵੱਲੋਂ ਪਸੰਦ ਕੀਤੇ ਨੌਜਵਾਨ ਕੈਲਾਸ਼ ਨਾਲ ਵਿਆਹ ਕਰਵਾ ਕੇ ਆਪਣੇ ਸਹੁਰੇ ਚਲੀ ਜਾਵੇ। ਅੰਤ ਭਾਵਕ ਆਦਰਸ਼ ਦੇ ਵਹਿਣ 'ਚ ਵਹਿ ਕੇ ਲਿਆ ਇਹ ਫੈਸਲਾ ਸਿਰਫ ਉਹਨਾਂ ਦੋਵਾਂ ਦੇ ਮਾਨਸਿਕ ਸੰਤਾਪ ਨੂੰ ਹੀ ਡੂੰਘਾ ਨਹੀਂ ਕਰਦਾ, ਸਗੋਂ ਪ੍ਰੋਫੈਸਰ ਸ਼ੁਕਲਾ ਲਈ ਵੀ ਜੀਵਨ ਦਾ ਰਿਸਦਾ ਨਸੂਰ ਬਣ ਜਾਂਦਾ ਹੈ।
ਦੋਸਤੋ, ਚੰਦਰ ਵੱਲੋਂ ਮਜਬੂਰ ਕੀਤੇ ਜਾਣ ਕਰਕੇ ਸੁਧਾ ਦਾ ਸਰੀਰ ਤਾਂ ਕੈਲਾਸ਼ ਨਾਲ ਵਿਆਹਿਆ ਜਾਂਦਾ ਹੈ, ਪਰ ਆਤਮਾ ਅਜੇ ਵੀ ਆਪਣੇ ਦੇਵਤਾ ਦੇ ਚਰਨਾਂ ਵਿੱਚ ਹੀ ਰਹਿੰਦੀ ਹੈ, ਜਿਸ ਕਾਰਨ ਉਹ ਨਾ ਤਾਂ ਸਹੀ ਅਰਥਾਂ 'ਚ ਕਿਸੇ ਦੀ ਪਤਨੀ ਬਣ ਸਕਦੀ ਹੈ ਤੇ ਨਾ ਹੀ ਕਿਸੇ ਦੀ ਪ੍ਰੇਮਿਕਾ ਰਹਿ ਜਾਂਦੀ ਹੈ। ਉਸ ਦੇ ਮਨ ਅੰਦਰਲਾ ਇਹ ਪਛਤਾਵਾ ਵੀ ਉਸ ਦੀ ਮਾਨਸਿਕ ਪੀੜ ਨੂੰ ਮਾਨਸਿਕ ਕੁੰਠਾ 'ਚ ਬਦਲਦਾ ਹੈ ਕਿ ਉਹ ਬਹੁਤ ਹੀ ਖੁੱਲ੍ਹੇ, ਚੰਗੇ ਤੇ ਨੇਕ ਵਿਚਾਰਾਂ ਵਾਲੇ ਆਪਣੇ ਪਤੀ ਕੈਲਾਸ਼ ਨੂੰ ਸਿਰਫ ਆਪਣਾ ਤਨ ਹੀ ਸੌਂਪ ਸਕੀ ਹੈ ਤੇ ਮਾਨਸਿਕ ਤੌਰ 'ਤੇ ਉਸ ਨਾਲ ਨਹੀਂ ਜੁੜ ਸਕੀ। ਨਾਵਲ ਆਪਣੇ ਇਸ ਦਾਰਸ਼ਨਿਕ ਬੋਧ ਦੀ ਸਥਾਪਨਾ ਬਹੁਤ ਕਲਾਤਮਕ ਢੰਗ ਨਾਲ ਕਰਦਾ ਹੈ ਕਿ ਜੀਵਨ ਦੇ ਲਕੀਰੀ ਆਦਰਸ਼ ਕਿਸ ਤਰ੍ਹਾਂ ਮਨੁੱਖੀ ਜਜ਼ਬਾਤਾਂ ਦਾ ਗਲਾ ਘੁੱਟ ਕੇ ਮਨੁੱਖ ਨੂੰ ਜਿਉਂਦੀ ਲਾਸ਼ 'ਚ ਤਬਦੀਲ ਕਰ ਦਿੰਦੇ ਨੇ। ਸੁਧਾ ਆਪਣੇ ਤਨ ਤੇ ਮਨ ਦੀ ਵੰਡ ਹੋਣ ਕਾਰਨ ਸਰੀਰਕ ਤੇ ਮਾਨਸਿਕ ਤੌਰ 'ਤੇ ਇੰਨੀ ਕਮਜ਼ੋਰ ਹੋ ਜਾਂਦੀ ਹੈ ਕਿ ਆਪਣੀ ਮਾਨਸਿਕ ਪੀੜ ਤੋਂ ਛੁਟਕਾਰਾ ਪਾਉਣ ਲਈ ਮੌਤ ਹੀ ਉਸ ਨੂੰ ਆਖਰੀ ਵਿਕਲਪ ਵਿਖਾਈ ਦਿੰਦੀ ਹੈ। ਉਹ ਚੰਦਰ ਦੇ ਵਿਛੋੜੇ ਕਾਰਨ ਆਪਣੇ ਅੰਦਰਲੇ ਖਲਾਅ ਨੂੰ ਤਾਂ ਨਹੀਂ ਭਰ ਸਕਦੀ, ਪਰ ਅਜਿਹਾ ਯਤਨ ਜ਼ਰੂਰ ਕਰਦੀ ਹੈ ਕਿ ਚੰਦਰ ਉਸ ਦੀ ਭੂਆ ਦੀ ਧੀ ਬਿਨਤੀ ਨਾਲ ਵਿਆਹ ਕਰਵਾ ਕੇ ਆਪਣੇ ਅੰਦਰਲੇ ਖਲਾਅ ਨੂੰ ਜ਼ਰੂਰ ਭਰ ਲਵੇ। ਸੁਧਾ ਦੇ ਵਿਆਹ ਤੋਂ ਬਾਅਦ ਚੰਦਰ ਵੀ ਮਾਨਸਿਕ ਤੌਰ 'ਤੇ ਪੂਰੀ ਤਰ੍ਹਾਂ ਟੁੱਟ ਜਾਂਦਾ ਹੈ, ਤਾਂ ਇਸ ਸਮੇਂ ਉਸ ਦੇ ਜੀਵਨ 'ਚ ਆਈ ਇੱਕ ਹੋਰ ਕੁੜੀ ਪੰਮੀ ਉਸ ਦੀ ਆਦਰਸ਼ਿਕ ਸੋਚ ਦੀ ਦਿਸ਼ਾ ਤਬਦੀਲ ਕਰਨ ਦੀ ਕੋਸ਼ਿਸ਼ ਕਰਦਿਆਂ ਉਸ ਨੂੰ ਅਹਿਸਾਸ ਕਰਾਉਂਦੀ ਹੈ ਕਿ ਮੁਹੱਬਤ ਦੇ ਅਰਥ ਸਿਰਫ ਤਿਆਗ ਨਹੀਂ ਹੁੰਦੇ, ਸਗੋਂ ਇਸ ਨੂੰ ਜਿਉਂਦਾ ਰੱਖਣ ਲਈ ਸਰੀਰਕ ਵਾਸ਼ਨਾ ਵੀ ਜ਼ਰੂਰੀ ਹੁੰਦੀ ਹੈ। ਭਾਵੇਂ ਪੰਮੀ ਦੇ ਵਿਚਾਰ ਸੁਧਾ ਦੇ ਵਿਚਾਰਾਂ ਤੋਂ ਬਿਲਕੁਲ ਵੱਖਰੇ ਨੇ, ਪਰ ਇਹ ਕੁਝ ਸਮੇਂ ਲਈ ਹੀ ਉਸ ਨੂੰ ਉਦਾਸੀ ਚੋਂ ਕੱਢ ਸਕਦੇ ਨੇ।
ਜਦੋਂ ਉਹ ਸੁਧਾ ਦੀ ਸਹੇਲੀ ਗੇਸੂ ਦੇ ਆਪਣੇ ਮੰਗੇਤਰ ਤੇ ਪ੍ਰੇਮੀ ਰਹੇ ਅਖਤਰ ਪ੍ਰਤੀ ਤਿਆਗ ਦੀ ਭਾਵਨਾ ਨੂੰ ਵੇਖਦਾ ਹੈ, ਤਾਂ ਉਹ ਫਿਰ ਤੋਂ ਮਾਨਸਿਕ ਤੌਰ 'ਤੇ ਡਾਵਾਂਡੋਲ ਹੋ ਜਾਂਦਾ ਹੈ। ਅਜਿਹੀ ਸਥਿਤੀ 'ਚ ਬਿਨਤੀ ਉਸ ਦਾ ਸਹਾਰਾ ਬਣਦੀ ਹੈ, ਤਾਂ ਨਾਵਲ ਦੀ ਕਹਾਣੀ ਆਦਰਸ਼ ਤੋਂ ਯਥਾਰਥ ਵੱਲ ਵੱਡਾ ਮੋੜ ਕੱਟਦੀ ਹੈ। ਵਰਨ ਵਿਵਸਥਾ ਦੇ ਹਮਾਇਤੀ ਰਹੇ ਪ੍ਰੋਫੈਸਰ ਸ਼ੁਕਲਾ ਦੇ ਵਿਚਾਰਾਂ ਵਿੱਚ ਵੀ ਸਮੇਂ ਨਾਲ ਆਈ ਤਬਦੀਲੀ ਉਹਨਾਂ ਨੂੰ ਅੰਤਰਜਾਤੀ ਵਿਆਹਾਂ ਦਾ ਸਮਰਥਕ ਬਣਾ ਦਿੰਦੀ ਹੈ ਤੇ ਉਹਨਾਂ ਨੂੰ ਆਪਣੀ ਭਾਣਜੀ ਲਈ ਆਪਣੇ ਸ਼ਾਗਿਰਦ ਚੰਦਰ ਨਾਲੋਂ ਢੁਕਵਾਂ ਵਰ ਕੋਈ ਹੋਰ ਵਿਖਾਈ ਨਹੀਂ ਦਿੰਦਾ। ਭਾਵੇਂ ਬਿਨਤੀ ਵੀ ਸੁਧਾ ਵਾਂਗ ਚੰਦਰ ਨੂੰ ਦੇਵਤਾ ਸਮਝਦੀ ਰਹੀ ਹੈ, ਪਰ ਦੋਵਾਂ ਲਈ ਪੈਦਾ ਹੋਈਆਂ ਨਵੀਆਂ ਸਥਿਤੀਆਂ ਕਿਸੇ ਆਦਰਸ਼ ਦੀ ਬਜਾਏ ਉਹਨਾਂ ਦੀਆਂ ਯਥਾਰਥਕ ਲੋੜਾਂ ਨਾਲ ਜੁੜੀਆਂ ਹੋਈਆਂ ਨੇ। ਸੁਧਾ ਦੇ ਫੁੱਲ ਗੰਗਾ ਵਿੱਚ ਪਾਉਣ ਤੋਂ ਬਾਅਦ ਚੰਦਰ ਵੱਲੋਂ ਉਸ ਦੀ ਖਿੰਡੀ ਰਾਖ ਨਾਲ ਬਿਨਤੀ ਦੀ ਮੰਗ ਭਰਨਾ ਵੀ ਭਾਵੇਂ ਇੱਕ ਆਦਰਸ਼ਕ ਫੈਸਲਾ ਹੀ ਲੱਗਦਾ ਹੈ, ਪਰ ਇਹ ਆਦਰਸ਼ ਮਨੁੱਖੀ ਜੀਵਨ ਤੋਰ ਨੂੰ ਅੱਗੇ ਲਿਜਾਣ ਵਾਲਾ ਤੇ ਸਮਾਜ ਦਾ ਬਹੁਤ ਕੁਝ ਸਵਾਰਨ ਵਾਲਾ ਹੈ। ਇਹ ਨਾਵਲ ਸਿਰਫ ਇੱਕ ਪਿਆਰ ਕਹਾਣੀ ਨਹੀਂ ਹੈ, ਸਗੋਂ ਮਨੁੱਖੀ ਮਨ ਦੀਆਂ ਗੁੰਝਲਾਂ, ਨੈਤਿਕਤਾ, ਤਿਆਗ ਤੇ ਸਮਰਪਣ ਵਰਗੇ ਭਾਵਾਂ ਦਾ ਡੂੰਘਾ ਅਧਿਐਨ ਵੀ ਹੈ। ਅਜੋਕੇ ਸਮੇਂ ਦੇ ਪਾਠਕਾਂ ਨੂੰ ਇਸ ਵਿਚਲੀਆਂ ਕੁਝ ਆਦਰਸ਼ਕ ਸਥਿਤੀਆਂ ਗੈਰ ਪ੍ਰਸੰਗਿਕ ਵੀ ਲੱਗ ਸਕਦੀਆਂ ਨੇ, ਪਰ ਪ੍ਰੌੜ੍ਹ ਉਮਰ ਦੇ ਪਾਠਕਾਂ ਲਈ ਇਹ ਪੂਰੀ ਤਰ੍ਹਾਂ ਪ੍ਰਸੰਗਿਕ ਤੇ ਸਵੀਕਾਰਨਯੋਗ ਨੇ। ਸੰਨ 47 ਤੋਂ ਪਹਿਲਾਂ ਦੀ ਜਗੀਰਦਾਰੀ ਸਮਾਜਿਕ ਵਿਵਸਥਾ ਵਿੱਚ ਚੰਦਰ ਤੇ ਸੁਧਾ ਵਾਂਗ ਪਿਆਰ ਦਾ ਆਦਰਸ਼ਕ ਸਿਰਜਣ ਵਾਲੇ ਲੋਕ ਤੇ ਪ੍ਰੇਮੀ ਆਮ ਮਿਲ ਜਾਂਦੇ ਸਨ।
ਨਾਵਲ ਦੀ ਕਾਵਿਕ ਰੰਗਤ ਵਾਲੀ ਭਾਸ਼ਾ ਇਸ ਦੇ ਪਾਠ ਵਿੱਚ ਪਾਠਕੀ ਦਿਲਚਸਪੀ ਨੂੰ ਲਗਾਤਾਰ ਬਣਾਈ ਰੱਖਦੀ ਹੈ। ਨਾਵਲ ਦਾ ਪੰਜਾਬੀ ਅਨੁਵਾਦ ਬਹੁਤ ਸੁਚੱਜਾ ਹੈ। ਜਗਦੀਸ਼ ਕੁਲਰੀਆਂ ਨੇ ਇਸ ਅਨੁਵਾਦ 'ਤੇ ਇੰਨੀ ਮਿਹਨਤ ਕੀਤੀ ਹੈ ਕਿ ਲੱਗਦਾ ਹੀ ਨਹੀਂ ਕਿ ਅਸੀਂ ਕੋਈ ਹਿੰਦੀ ਨਾਵਲ ਪੜ੍ਹ ਰਹੇ ਹਾਂ, ਸਗੋਂ ਇਸ ਤਰ੍ਹਾਂ ਲੱਗਦਾ ਅਸੀਂ ਮੂਲ ਰੂਪ 'ਚ ਪੰਜਾਬੀ ਭਾਸ਼ਾ 'ਚ ਲਿਖਿਆ ਕੋਈ ਕਲਾਸਿਕ ਨਾਵਲ ਹੀ ਪੜ੍ਹ ਰਹੇ ਹਾਂ। ਮੈਂ ਆਪਣੇ ਸਮੇਂ ਦੇ ਇਸ ਬਹੁਤ ਚਰਚਿਤ ਅਤੇ ਕਲਾਸਿਕ ਨਾਵਲ ਦਾ ਹਾਰਦਿਕ ਸਵਾਗਤ ਕਰਦਾ।